ਨਾ ਉਹਨਾਂ ਨੂੰ, ਉਹ ਕਹਿੰਦੇ ਅਸੀਂ ਆਪਦਾ ਘਰ ਨਹੀਂ ਛੱਡ ਕੇ ਜਾਣਾ, ਠੀਕ ਆ। ਸੋ ਸਾਡਾ ਫਰਜ਼ ਆ ਵੀ ਉੱਥੇ ਗਰਾਊਂਡ 'ਚ ਆ ਕੇ ਉਹਨਾਂ ਦੇ ਹੱਥ ਪੈਰ ਜੋੜੀਏ ਵੀ ਤੁਹਾਡਾ ਕੀ ਇੱਥੇ ਪਿਆ ਜ਼ਰੂਰੀ ਸਮਾਨ ਆ, ਪੈਸਿਆਂ ਦਾ ਹੋਊਗਾ ਨਾ ਉਹ, ਵੀ ਆ ਪੈਸਿਆਂ ਦੀ ਸੇਵਾ ਅਸੀਂ ਕਰਦੇ ਆ। ਕਿਸੇ ਬਾਹਰਲੇ ਸੱਜਣ ਦੀ ਲੋੜ ਨਹੀਂ, ਠੀਕ ਆ। ਪੰਜਾਬ ਆਪ ਹੀ ਇੱਕ ਯੋਧਾ, 84 ਅਸੀਂ ਹੰਢਾਈ, ਠੀਕ ਆ, 47, ਠੀਕ ਆ, ਆਪਾਂ 88, ਸਭ ਕੁਝ ਆ ਥੋੜੇ ਦਿਨਾਂ 'ਚ ਰਿਕਵਰ ਹੋ ਜਾਣਾ। ਵੀ ਰਲ ਮਿਲ ਕੇ ਮੈਂ 100 ਟਰੈਕਟਰ ਦੀ ਸੇਵਾ ਸੁੱਖੀ ਆ, ਆਪਦੀ ਝੋਲੀ ਪਵਾਈ ਆ। ਮੈਂ ਕਿੰਨੇ ਟਰੈਕਟਰ ਲੈ ਕੇ ਆਇਆ? 10 ਹਨਾ। ਹੁਣ ਅਗਲੀ ਵਾਰੀ ਆਪਾਂ 20 ਇਕੱਠੇ ਲੈਵਾਂਗੇ ਜਾਂ 10 ਵੀ।
20 ਟਰੈਕਟਰ ਅਗਲੇ ਫੰਕਸ਼ਨ ਲਈ ਲੈ ਕੇ ਆ ਰਹੇ ਹਾਂ।
ਅਸੀਂ 4 ਲੱਖ ਰੁਪਈਆ ਦੇ ਕੇ, ਠੀਕ ਹੈ, ਉਹਨਾਂ ਦਾ ਘਰ ਸਟਾਰਟ ਕਰਾਤਾ।
ਸਰਪੰਚ ਦੀ ਡਿਊਟੀ ਲਾਤੀ ਉੱਥੋਂ ਦੀ ਮੌਜੂਦਾ ਦੀ ਜੀ।
ਮੌਜੂਦਾ ਸਰਪੰਚ ਦੀ ਡਿਊਟੀ ਲਾਤੀ ਵੀ ਤੂੰ ਘਰ ਸਟਾਰਟ, ਕਿਉਂ ਜੇ ਅਸੀਂ ਪੈਸੇ ਦੇ ਜਾਂਦੇ ਕੀ ਪਤਾ ਉਹਨਾਂ ਤੋਂ ਕੋਈ ਖੋਹ ਕੇ ਲੈ ਜਾਂਦਾ।
ਹੜ੍ਹਾਂ ਦੇ ਵਿੱਚ ਲਗਾਤਾਰ ਸੇਵਾ ਕਰ ਰਹੇ ਮਨਕੀਰਤ ਔਲਖ ਜੋ ਨੇ, ਉਹ ਅੱਜ ਸਾਡੇ ਨਾਲ ਮੌਜੂਦ ਹੈਗੇ ਨੇ, ਗੱਲ ਕਰਦੇ ਆ। ਤਾਂ ਔਲਖ ਸਾਹਿਬ, ਲਗਾਤਾਰ ਸੇਵਾ ਕਰ ਰਹੇ ਹੋ, ਲਗਾਤਾਰ ਕਿਸਾਨਾਂ 'ਚ ਜਾ ਰਹੇ ਹੋ, ਘਰ ਘਰ ਜਾ ਰਹੇ ਹੋ, ਕਾਫੀ ਮਾੜੇ ਹਾਲਾਤ ਨੇ, ਕੀ ਕਹਿਣਾ?
ਭਾਈ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਗਬਾਣੀ ਵਾਲੇ, ਉਹ ਗੱਲ ਐਵੇਂ ਆ, ਅਸੀਂ ਪੰਜਾਬ ਦੇ ਬੱਚੇ ਆ ਵੀਰੇ, ਤੁਹਾਡੇ ਭਰਾ ਆ, ਠੀਕ ਆ। ਸੋ ਇੱਥੋਂ ਹੀ ਇਹ ਪੰਜਾਬੀਆਂ ਨੇ, ਪੰਜਾਬੀਅਤ ਨੇ ਇੰਨਾ ਉੱਚਾ ਹਨਾ ਸਾਡਾ ਨਾਂ ਕੀਤਾ, ਸਿਖਰਾਂ ਤੱਕ ਪਹੁੰਚਾਇਆ। ਦੇਸ਼ ਵਿਦੇਸ਼ ਅੱਜ ਕਿਸੇ ਵੀ ਕੰਟਰੀ ਅਸੀਂ ਲੈਂਡ ਹੋਈਏ, ਸਭ ਨੂੰ ਪਤਾ ਹੈ ਹਨਾ ਵੀ ਫਲਾਣਾ ਸਿੰਗਰ ਆ, ਐਵੇਂ ਐਵੇਂ। ਉਹਦੇ ਪਿੱਛੇ ਹੱਥ ਕਿਹਦਾ? ਸਾਡੀ ਪੰਜਾਬੀਅਤ ਦਾ, ਸਾਰਾ ਸਾਡੇ ਪੰਜਾਬੀ ਭਰਾਵਾਂ ਦਾ, ਸਾਡੇ ਪੰਜਾਬ ਦਾ। ਤੇ ਅੱਜ ਪੰਜਾਬ ਨੂੰ ਜੇ ਲੋੜ ਆ, ਪੰਜਾਬ ਨਾਲ ਖੜਨਾ ਕਿਹਨੇ ਆ? ਸਾਰੇ ਸਾਡੇ ਪੰਜਾਬੀਆਂ ਨੇ, ਤੁਹਾਡੇ ਮੇਰੇ ਵਰਗਿਆਂ ਨੇ। ਜੇ ਪੰਜਾਬ ਨਾਲ ਆਪਾਂ ਆਪਦਾ ਕੰਮ ਛੱਡ ਕੇ ਕੁਝ ਵੀ ਆਪਾਂ 10 ਦਿਨ ਸੇਵਾ 'ਚ ਲਾ ਦਾਂਗੇ ਤੇ ਕੁਝ ਘਸਣ ਨਹੀਂ ਲੱਗਾ, ਠੀਕ ਆ। ਸੋ ਮੈਂ ਅਪੀਲ ਕਰਦਾ, ਇਹ ਟਾਈਮ ਹਾਰਡ ਟਾਈਮ ਹਰ ਵਾਰੀ ਕਿਸੇ ਤੇ ਜਦੋਂ ਆਉਂਦਾ, ਬੰਦਾ ਉਹ ਥੋੜੇ ਟਾਈਮ ਦਾ ਹੁੰਦਾ, ਬੰਦਾ ਰਿਕਵਰ ਹੋ ਜਾਂਦਾ। ਪੰਜਾਬ ਤੇ ਵੀ ਇਹ ਟਾਈਮ ਵੀਰੇ ਬਹੁਤ ਮਹੀਨਾ ਹੋ ਗਿਆ, ਆ ਮਹੀਨਾ ਕੁ, ਡੇਢ ਮਹੀਨਾ, 2 ਮਹੀਨੇ ਹੋਰ ਲਾ ਲਓ, ਪੰਜਾਬ ਨਿਕਲ ਜਾਣਾ। ਪਰ ਆਪਣਾ ਫਰਜ਼ ਆ ਵੀ ਆਪਾਂ ਆਪਦੇ ਪੰਜਾਬ ਨਾਲ ਖੜੀਏ, ਕਿਉਂਕਿ ਪਾਣੀ ਜਦੋਂ ਡਾਊਨ ਹੋਣਾ ਨਾ, ਉਹਦੇ ਨਾਲ ਕੀ ਹੋਣਾ, ਜਾਨਵਰ ਮਰੇ ਆ, ਇੰਨਾ ਟਾਈਮ ਪਾਣੀ ਖੜਾ, ਉਹਨਾਂ ਬਿਮਾਰੀ ਬਹੁਤ ਆਉਣੀ ਆ, ਠੀਕ ਆ। ਜਿਹੜੇ ਲੋਕਾਂ ਕੋਲ ਸੁਵਿਧਾ ਹੈਗੀਆਂ, ਸਾਧਨ ਹੈਗੇ ਆ, ਉਹ ਤਾਂ ਚਲੋ ਘਰਾਂ 'ਚ ਬਹਿ ਜਾਣਗੇ, ਕੋਈ ਥੋੜੇ ਦਿਨਾਂ ਨੂੰ ਲਾਈਟ ਆ ਜਾਣੀ ਆ, ਹਨਾ। ਜਿਹੜੇ ਵਿਚਾਰੇ ਗਰੀਬ ਨੇ, ਅੱਜ ਵੀਰੇ ਅਸੀਂ ਐਸੀਆਂ ਥਾਵਾਂ ਤੇ ਆ ਕੇ ਅਸੀਂ ਜਾ ਕੇ ਆਏ ਹਾਂ, ਹੁੰਦਲ ਸਾਹਿਬ, ਉਹ ਵੇਖਿਆ ਸੀ ਘਰ ਟੁੱਟਿਆ ਤੇ ਉਹ ਕਹਿੰਦੇ ਵੀ
ਨਾ ਲੇਡੀ ਬੋਲ ਸਕਦੀ, ਨਾ ਹਸਬੈਂਡ ਉਹਦਾ ਬੋਲ ਸਕਦਾ, ਕੁਝ ਵੀ ਮਤਲਬ ਨਾ ਦਿਖਦਾ ਸੀ।
ਬੜਾ ਨਾ ਉਹਨਾਂ ਨੂੰ, ਉਹ ਕਹਿੰਦੇ ਅਸੀਂ ਆਪਦਾ ਘਰ ਨਹੀਂ ਛੱਡ ਕੇ ਜਾਣਾ, ਠੀਕ ਆ। ਸੋ ਸਾਡਾ ਫਰਜ਼ ਆ ਵੀ ਉੱਥੇ ਗਰਾਊਂਡ 'ਚ ਆ ਕੇ ਉਹਨਾਂ ਦੇ ਹੱਥ ਪੈਰ ਜੋੜੀਏ ਵੀ ਤੁਹਾਡਾ ਕੀ ਇੱਥੇ ਪਿਆ ਜ਼ਰੂਰੀ ਸਮਾਨ ਆ, ਪੈਸਿਆਂ ਦਾ ਹੋਊਗਾ ਨਾ ਉਹ, ਵੀ ਆ ਪੈਸਿਆਂ ਦੀ ਸੇਵਾ ਅਸੀਂ ਕਰਦੇ ਆ, ਵੀ ਪਲੀਜ਼ ਆਪਦਾ 15-20 ਦਿਨ, ਇੱਕ ਰੀ ਦਿਨ ਉਹਦਾ ਪਾਣੀ ਥੱਲੇ ਸਾਰਾ ਕੰਟਰੋਲ ਨਹੀਂ ਹੁੰਦਾ, ਠੀਕ ਆ। ਪੈਸੇ ਦੀ ਗੱਲ ਆ, ਪੈਸਾ ਅਸੀਂ ਸੇਵਾ ਕਰਦੇ ਆ, ਠੀਕ ਆ, ਵੀ ਤੁਸੀਂ ਆਪਦਾ ਇੱਕ ਵਾਰੀ ਸੇਫ ਹੋਵੋ। ਪੰਜਾਬ ਦੇ ਬੱਚੇ ਆ, ਪੰਜਾਬ ਨਾਲ ਖੜਨਾ ਸਾਡਾ ਫਰਜ਼ ਆ ਤੇ ਖੜਾਂਗੇ, ਠੀਕ ਆ। ਪੰਜਾਬ ਨੂੰ ਕਿਸੇ ਬਾਹਰਲੇ ਸੱਜਣ ਦੀ ਲੋੜ ਨਹੀਂ, ਠੀਕ ਆ। ਪੰਜਾਬ ਆਪ ਹੀ ਇੱਕ ਯੋਧਾ, 84 ਅਸੀਂ ਹੰਢਾਈ, ਠੀਕ ਆ, 47, ਠੀਕ ਆ, ਆਪਾਂ 88, ਸਭ ਕੁਝ ਆ ਥੋੜੇ ਦਿਨਾਂ 'ਚ ਰਿਕਵਰ ਹੋ ਜਾਣਾ। ਪਰ ਆਪਾਂ ਜਿਹੜੇ ਕੋਈ ਜਿਵੇਂ ਜ਼ਿਮੀਂਦਾਰ ਜਿਨ੍ਹਾਂ ਕੋਲ ਘੱਟ ਆ ਜਾਂ ਜਿਨ੍ਹਾਂ ਕੋਲ ਜ਼ਮੀਨ ਨਹੀਂ ਹੈਗੀ, ਸਾਧਨ ਨਹੀਂ ਹੈਗਾ, ਠੀਕ ਆ, ਉਹਨਾਂ ਨੂੰ ਔਖਾਈ ਆ। ਸੋ ਚਟਾਨ ਬਣ ਕੇ ਆਪਦੇ ਭਰਾਵਾਂ ਨਾਲ ਖੜੀਏ ਵੀ ਰਲ ਮਿਲ ਕੇ। ਮੈਂ 100 ਟਰੈਕਟਰ ਦੀ ਸੇਵਾ ਸੁੱਖੀ ਆ, ਆਪਦੀ ਝੋਲੀ ਪਵਾਈ ਆ। ਮੈਂ ਕਿੰਨੇ ਟਰੈਕਟਰ ਲੈ ਕੇ ਆਇਆ? 10 ਹਨਾ। ਹੁਣ ਅਗਲੀ ਵਾਰੀ ਆਪਾਂ 20 ਇਕੱਠੇ ਲੈਵਾਂਗੇ ਜਾਂ 10 ਵੀ, ਕਿਉਂਕਿ ਹੁਣ ਅਸੀਂ ਨਾ ਹੁਣ ਸਾਡੀ ਟੀਮ ਆ ਲੱਭ ਰਹੀ ਆ ਵੀ ਹੁਣ ਤਾਂ ਉਹ ਤਾਂ ਅਸੀਂ ਗਲੋਬਲ ਸਿੱਖ ਵਾਲਿਆਂ ਨੂੰ ਦੇ ਤੇ।
20 ਟਰੈਕਟਰ ਅਗਲੇ ਠੇਕੇ ਤੇ ਹੀ ਲੈ ਕੇ ਆ ਰਹੇ ਹਾਂ ਜੀ।
ਹੁਣ ਭਾਜੀ ਅਸੀਂ ਕਹਿੰਦੇ ਆ ਵੀ ਆਪਾਂ ਨਾ ਕਿਸੇ ਸੰਤਾਂ ਨੂੰ ਦਿੱਤੇ ਜਾਣ, ਵੀ ਜਿਵੇਂ ਭੂਰੀ ਵਾਲੇ ਸੰਤ ਹੋ ਗਏ ਜਾਂ ਸੁਰ ਸਿੰਘ ਵਾਲੇ, ਵੀ ਆਪਾਂ ਸੰਤਾਂ ਨੂੰ ਦਈਏ, ਵੀ ਸੰਤ ਆਪ ਵੀ ਗਰਾਊਂਡ ਲੈਵਲ ਤੇ ਮਿਹਨਤ ਕਰ ਰਹੇ ਨੇ ਤੇ ਜਿਹੜੇ ਜ਼ਿਮੀਂਦਾਰ ਨੂੰ ਲੋੜ ਆ ਉਹ ਸੰਤਾਂ ਕੋਲ ਉੱਤੋਂ ਜਾ ਕੇ ਟਰੈਕਟਰ ਲੈ ਵੀ ਲੈਣ, ਹਨਾ। ਅਸੀਂ ਆਹ ਚੀਜ਼ ਤੁਸੀਂ ਉਹ ਲੱਭ ਕੇ ਰੱਖਿਓ ਸਾਰੇ। ਹਾਂ, ਉਹ ਆਈਡੀ ਵੀ ਚਾਹੀਦੀ ਆ, ਕਿਉਂਕਿ ਟਰੈਕਟਰ ਆਪਾਂ ਸਿੱਧੇ ਉਹਨਾਂ ਦੇ ਨਾਮ ਕਰਾਉਣੇ ਆ, ਠੀਕ ਆ, ਉਹਨਾਂ ਦੀ ਆਈਡੀ ਸਾਰਾ ਕੁਝ ਚੀਜ਼ ਚਾਹੀਦੀ ਆ।
ਬਿੱਲ ਕੱਟ ਹੋਣਗੇ ਏਜੰਸੀ ਚੋਂ ਹੁਣੇ ਫੈਕਟਰੀ 'ਚ ਨਾ।
ਹਾਂ, ਤੇ ਅਸੀਂ ਮੈਂ ਬੋਲ ਰਿਹਾ ਤੇ ਹੋਰ ਕਲਾਕਾਰ ਵੀ ਆਉਣਗੇ, ਠੀਕ ਆ। ਅੱਜ ਇੱਕ ਨਾ ਹੀ ਬੀਬੀ ਨੂੰ ਸੁਣਦਾ ਸੀ, ਨਾ ਹੀ ਬੰਦੇ ਨੂੰ, ਉਹਦੇ ਘਰ ਦੇ ਨੂੰ ਸੁਣਦਾ ਸੀ, ਨਾ ਹੀ ਸੁਣਦਾ ਸੀ, ਨਾ ਹੀ ਦੇਖਦਾ ਸੀ, ਠੀਕ ਆ। ਮੰਨ ਲਓ ਹਨਾ ਬਲਾਈਂਡ ਵੀ ਸੀ ਤੇ ਉਹ ਵੀ ਸੀ। ਉਹਨਾਂ ਦਾ ਘਰ 10 ਕੁ ਲੱਖ ਰੁਪਈਆ ਲੱਗਣਾ ਸੀ। ਅੱਜ ਅਸੀਂ ਦੋਵੇਂ ਭਰਾ ਹਨਾ 4 ਲੱਖ ਰੁਪਏ ਦੀ ਸੇਵਾ ਹਨਾ।
4 ਲੱਖ ਰੁਪਇਆ ਦੇ ਕੇ ਸਰਪੰਚ ਦੀ ਡਿਊਟੀ ਲਾ ਕੇ ਆਏ।
ਅੱਜ ਸਾਡਾ ਤੀਜਾ ਭਰਾ ਉਹ ਗਿਆ ਹੋਇਆ ਆਪਣਾ ਰੂਪਾ ਸੁਹਾਣਾ, ਬਾਕੀ ਅਸੀਂ ਸਾਰੀ ਟੀਮ ਟਵਾਣੇ ਹੋਣੀ, ਅਸੀਂ ਸਾਰੀ ਟੀਮ ਇਕੱਠੇ ਆ ਤੇ ਉਹ ਗਿਆ ਹੋਇਆ ਸੀ, ਠੀਕ ਆ।
ਰੂਪਾ ਸੁਹਾਣਾ
ਅੱਜ ਉਹਨੇ ਅਗਲੀ ਸੇਵਾ 'ਚ ਨਾਲ ਹੋਊਗਾ। ਅਸੀਂ 4 ਲੱਖ ਰੁਪਈਆ ਦੇ ਕੇ, ਠੀਕ ਆ, ਉਹਨਾਂ ਦਾ ਘਰ ਸਟਾਰਟ ਕਰਾਤਾ।
ਸਰਪੰਚ ਦੀ ਡਿਊਟੀ ਲਾਤੀ ਉੱਥੋਂ ਦੀ ਮੌਜੂਦਾ ਦੀ ਜੀ।
ਮੌਜੂਦਾ ਸਰਪੰਚ ਦੀ ਡਿਊਟੀ ਲਾਤੀ ਵੀ ਤੂੰ ਘਰ ਸਟਾਰਟ, ਕਿਉਂ ਜੇ ਅਸੀਂ ਪੈਸੇ ਦੇ ਜਾਂਦੇ ਕੀ ਪਤਾ ਉਹਨਾਂ ਤੋਂ ਕੋਈ ਖੋਹ ਕੇ ਲੈ ਜਾਂਦਾ ਹੈ ਦੋ, ਕਿਉਂਕਿ ਉਹਨਾਂ ਨੂੰ ਦੇਖਦਾ ਹਨਾ।
ਦੋਹੇ ਆਦਮੀ ਤੇ ਵੀ।
ਸੋ ਆਪਣੇ ਲੋਕੀ ਵੀ ਇੱਕ ਦੂਜੇ ਦੀ ਮਦਦ ਕਰ ਰਹੇ ਨੇ, ਠੀਕ ਆ। ਇੱਕ ਦੋ ਥਾਵਾਂ ਤੇ ਅਸੀਂ ਚਲੋ ਚੀਜ਼ਾਂ ਕੁਛ ਆ ਵੀ ਫੇਸ ਕੀਤੀਆਂ, ਉਹ ਆਪਾਂ ਚਲੋ ਸ਼ੇਅਰ ਨਾ ਹੀ ਕਰੀਏ ਨਾ, ਕੁਛ ਕੁ ਚੀਜ਼ਾਂ ਕੁਛ ਐਵੇਂ ਵੀ ਸੀ, ਪਰ ਨਹੀਂ, ਆਪਾਂ ਇੱਕ ਦੂਜੇ ਨਾਲ ਖੜੀਏ। ਪੰਜਾਬ ਬਹੁਤ ਸਟਰੋਂਗ ਆ, ਅਸੀਂ ਪੰਜਾਬ ਦੇ ਬੱਚੇ ਆ, ਠੀਕ ਆ। ਅਸੀਂ ਬਹੁਤ ਆਦਾ ਡਟ ਕੇ ਪੂਰਾ ਆਪਦੇ ਪੰਜਾਬ ਨਾਲ, ਆਪਦੇ ਲੋਕਾਂ ਨਾਲ, ਭਾਈਚਾਰੇ ਨਾਲ ਅਸੀਂ ਖੜੇ ਆ, ਠੀਕ ਆ। ਪੰਜਾਬ ਨੇ ਰਿਕਵਰ ਕਰ ਜਾਣਾ, ਠੀਕ ਆ। ਸੋ ਬਸ ਆਪਾਂ ਨੂੰ ਆਇਆ ਵੀ ਉਹਦੇ ਵਿੱਚ ਜਿਹੜੇ ਗਰੀਬ ਪਰਿਵਾਰ ਨੇ, ਉਹਨਾਂ ਨੂੰ ਇੰਨੇ ਦਿਨ 15-20 ਦਿਨ ਆਪਾਂ ਮੱਛਰਾਂ 'ਚ ਪਾਣੀ 'ਚ ਨਾ ਕਟਾਈਏ, ਵੀ ਪੈਸੇ ਦੀ ਸੁਵਿਧਾ ਹੋ ਸਕਦੀ ਆ ਤੇ ਆਪਾਂ ਉਹਨਾਂ ਦਾ ਕਿਤੇ ਅਰੇਂਜਮੈਂਟ ਕਰ ਦਈਏ, ਫੂਡ ਪਹੁੰਚਾਈਏ, ਗੁੱਡ ਪੈਸਾ ਦੇ ਦਈਏ। ਬਸ ਐਸੇ ਜੋ ਵੀ ਮਦਦ ਕਰ ਸਕਦੇ ਹਾਂ ਆਪਾਂ, ਜੋ ਵੀ ਮੈਨੂੰ ਵੇਖ ਰਹੇ ਨੇ, ਆਓ ਤੇ ਆਪਾਂ ਜਿੰਨਾ ਹੋ ਸਕੇ ਵੀ ਆਪਦਾ ਦਸਵੰਧ ਕੱਢੋ ਕੁਝ ਵੀ ਇਹ ਹਰ ਟਾਈਮ 'ਚ, ਠੀਕ ਆ। ਕਿਸੇ ਨੇ ਘੁੰਮਣ ਜਾਣਾ, ਬਾਹਰ ਨਾ ਜਾਓ ਯਾਰ। ਕਿਸੇ ਨੇ ਸ਼ਾਪਿੰਗ ਕਰਨੀ ਹੈ ਉਹ DLF ਚੋਂ ਨਾ ਕਰੋ, ਠੀਕ ਆ, ਠੀਕ ਆ। ਫਾਲਤੂ ਖਰਚੇ ਘਟਾ ਕੇ ਥੋੜੇ ਪੰਜਾਬ ਤੇ ਲਾ ਦਿਓ, ਕੁਛ ਨਹੀਂ। ਸਾਰਿਆਂ ਨੇ ਆਪਦਾ ਇੰਨਾ ਇੰਨਾ ਪਾਰਟ ਆਪਦਾ ਕੱਢਿਆ, ਦਸਵੰਧ ਕੱਢਿਆ, ਬਹੁਤ ਹੋ ਜਾਣਾ।
ਔਲਖ ਸਾਹਿਬ, ਇੱਕ ਵੀਡੀਓ ਵਾਇਰਲ ਹੋ ਰਹੀ ਜਿਸ 'ਚ ਤੁਸੀਂ ਲੜਕੀ ਨੂੰ, ਬੇਹੋਸ਼ ਲੜਕੀ ਹੋਈ ਆ, ਉਹਨੂੰ ਲੈ ਕੇ ਜਾ ਰਹੇ ਹੋ।
ਉਹ ਯਾਰ ਬੱਚੀ ਇੱਕ ਨਾ, ਉਹ ਵੀ ਸੁਣੋ ਗੱਲ ਕੀ ਹੋਈ। ਉਹ ਆਪਣਾ ਅਮਨ ਰੰਧਾਵਾ ਸਾਹਿਬ, ਉਹ ਨਾ ਬੱਚੀ ਐਕਸੀਡੈਂਟ ਹੋਇਆ ਹੋਇਆ ਸੀ, ਅਸੀਂ ਜਾ ਰਹੇ, ਮੇਰੇ ਵਾਇਰਲੈਸ ਤੇ ਮੈਸੇਜ ਆ ਗਿਆ ਅੱਗੋਂ ਸਿਕਿਉਰਿਟੀ ਵਾਲੀ ਗੱਡੀ ਦਾ ਵੀ ਭਾਜੀ ਇੱਕ ਐਕਸੀਡੈਂਟ ਹੋਇਆ, ਕੀ ਕਰਨਾ? ਮੈਂ ਯਾਰ ਗੱਡੀ ਰੋਕੋ। ਉਹ ਬੱਚੀ ਦਾ ਸਿਰ ਤੇ ਵੀ ਸੱਟ ਸੀ, ਇੱਥੇ ਬਲੱਡ ਸੀ ਤੇ ਉਹਨੂੰ ਨਾ ਆ ਦੰਦਾਂ ਜੋੜਨ ਨੂੰ ਕੀ ਆ, ਹਾਂ ਤਮ ਤਾਂ ਆ ਮੇਰਾ ਯਾਰ ਇਹ ਪਵਾਦ ਤੋਂ ਆ, ਇਹ ਤਮ ਸਕੜ ਸਾਡੇ ਦੰਦਲ ਕਹਿ ਦਿੰਦੇ ਆ, ਉਹ ਦੰਦਲ ਪਈ ਹੋਈ ਸੀ।
ਦਮ ਸਿੱਕੜ ਪਈ ਹੋਈ ਸੀ ਕੁੜੀ ਨੂੰ, ਦਮ ਸਿੱਕੜ ਪਈ ਹੋਈ, ਦਮ ਸਿੱਕੜ।
ਤੇ ਨਾ ਉਹ ਕੁੜੀ ਨੂੰ ਜਦੋਂ ਚੱਕਿਆ, ਮੈਂ ਚੱਕ ਕੇ, ਕਿਉਂਕਿ ਉਦੋਂ ਅਸੀਂ ਸੀਰੀਅਸ ਸੀ ਵੀ ਇਹਨੂੰ ਹਸਪੀਟਲ ਪਹੁੰਚਾਈਏ। ਉਹ ਜਦੋਂ ਬੇਹੋਸ਼ ਤੋਂ ਉਹਨੂੰ ਹੋਸ਼ ਆਇਆ, ਉਹ ਕਹਿੰਦੀ ਹਾਏ ਹਾਏ ਹਾਏ, ਮਨਕੀਰਤ ਔਲਖ ਨੇ ਮੈਨੂੰ ਚੱਕਿਆ ਏ। ਉਹ ਵਿਚਾਰੀ ਉਹ ਮੈਨੂੰ ਲੱਗਦਾ ਉੱਥੇ ਹੀ ਸਹੀ ਹੋ ਗਈ, ਠੀਕ ਆ। ਸੋ ਬੱਚੀ ਸੀ ਦੋ ਹਨਾ, ਤੇ ਆਪਣਾ ਭਾਈਚਾਰਾ ਬਹੁਤ ਸਾਡੇ ਬੜੀ ਮਾਰਸ਼ਲ ਕੌਮ ਆ ਅਸੀਂ, ਠੀਕ ਆ। ਇੱਕ ਦੂਜੇ ਦਾ ਸਾਥ ਦਿੱਤਾ ਤੇ ਕਾਮਯਾਬ 100 ਬਣ ਵਧੀਆ ਲੱਗਿਆ ਮੈਨੂੰ, ਸੈੱਟ ਆ।
ਕੱਲ ਔਲਖ ਸਾਹਿਬ ਪ੍ਰਧਾਨ ਮੰਤਰੀ ਸਾਹਿਬ ਆ ਰਹੇ ਨੇ, ਪ੍ਰਧਾਨ ਮੰਤਰੀ ਸਾਹਿਬ ਆ ਰਹੇ ਨੇ ਕੱਲ, ਕਿਵੇਂ ਵੇਖਦੇ ਹੋ?
ਹਾਂ, ਸਾਡੇ ਮੈਂ ਕਹਿੰਦਾ ਜੀ ਸਾਡੇ ਇੰਡੀਆ ਦੇ PM ਨੇ ਆਉਣਗੇ ਹਨਾ, ਤੇ ਵਧੀਆ ਹੀ ਕਰਨਗੇ, ਠੀਕ ਆ। ਜੋ ਕਿਉਂਕਿ ਉਹਨਾਂ ਨੂੰ ਫਿਕਰ ਆ, ਆਪਾਂ ਸਾਰਿਆਂ ਨੇ ਉਹਨਾਂ ਨੂੰ ਜਿਤਾਇਆ, ਆਪਾਂ ਸਾਰਿਆਂ ਨੇ ਆਪਦੇ PM ਨੂੰ ਵੋਟਾਂ ਪਾਈਆਂ, ਜਿਤਾਇਆ, ਸੋ ਸਾਡੇ ਬਾਰੇ ਵਧੀਆ ਸੋਚਣਗੇ। ਉਹ ਵੇਖਦੇ ਆ ਸਵੇਰੇ ਆਪਣੇ ਬਾਰੇ ਕੀ ਕਰਕੇ ਜਾਂਦੇ ਆ, ਵਧੀਆ ਕਰਨਗੇ।
ਲਾਸਟ ਸਵਾਲ ਔਲਖ ਸਾਹਿਬ, ਕਿ ਇੰਨੀਆਂ ਥ੍ਰੈਟ ਕਾਲਸ ਹੋਣ ਦੇ ਬਾਵਜੂਦ ਵੀ ਤੁਸੀਂ ਲੋਕਾਂ ਦੇ ਵਿੱਚ ਉਤਰੇ ਹੋਏ ਹੋ, ਮਨ ਦੇ ਵਿੱਚ ਕਿਤੇ ਕੋਈ ਡਰ
ਨਾ ਮਹਾਰਾਜ ਨਾਲ ਆ, ਐਡੇ ਝੋਟੇ ਭਰਾ ਨਾਲ ਨੇ ਸਾਡੇ ਇੱਥੋਂ ਦੇ CI staff ਸਾਡੇ, ਅਸੀਂ ਛੋਟੇ ਹੁੰਦੇ ਤੋਂ ਇਕੱਠੇ ਪੜ੍ਹੇ ਵੀ ਆ।
ਮਹਾਰਾਜ ਨਾਲ ਹੈ ਜੀ, ਕਾਹਦਾ ਡਰ ਹੈ?
ਹੁਣ ਮੇਰਾ ਵੀਰਾ, ਸੋ ਅੱਜ ਸਾਰੀ ਅੰਮ੍ਰਿਤਸਰ ਪੁਲਿਸ ਤੇ ਐਡਾ ਤਗੜਾ ਜੱਟ ਨਾਲ ਹੋਵੇ ਤੇ ਕਿਸੇ ਚੀਜ਼ ਦੀ ਪਰਵਾਹ ਆ। ਤੇ ਬਾਕੀ ਸੱਚੇ ਪਾਤਸ਼ਾਹ, ਕਿਉਂਕਿ ਭਾਜੀ ਸੇਵਾ ਕਰਨ ਨੂੰ ਥੋੜੀ ਸਾਨੂੰ ਕੋਈ ਰੋਕ ਸਕਦਾ, ਠੀਕ ਆ। ਅਸੀਂ ਕਿਤੇ ਸ਼ੋਅ ਲਾਉਣ ਜਾਣਾ, ਉਦੋਂ ਫੋਨ ਆ ਜਾਂਦਾ, ਥ੍ਰੈਟ ਕਾਲ ਦੇ ਦਿਓ 5 ਕਰੋੜ। ਤੇ ਪਹਿਲੇ ਗੈਂਗਸਟਰਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਯਾਰ, ਵੀ ਆਪਦਾ I don't know ਕੀ ਚੱਲ ਰਿਹਾ।
ਇਸੇ ਤਰ੍ਹਾਂ ਨਾਲ ਔਲਖ ਸਾਹਿਬ ਲੱਗੇ ਰਹੋਗੇ ਜਿੰਨੇ ਤੱਕ ਪੰਜਾਬ ਸਟੈਂਡ ਨਹੀਂ?
ਹਾਂ ਭਾਜੀ, ਜੋ ਵਾਹ ਆ। ਠੀਕ ਆ।
ਜਦੋਂ ਤੱਕ ਬਾਈ ਜੀ ਹੱਥ ਨਹੀਂ ਖੜੇ ਹੁੰਦੇ ਸਾਡੇ।
ਭਾਜੀ, ਖਜ਼ਾਨੇ ਆ ਭਰੇ, ਚੱਕ ਦਿਆਂਗੇ ਫੱਟੇ ਪਰਵਾਹ ਨਹੀਂ।
ਇਹ ਸੀਗੇ ਮਨਕੀਰਤ ਔਲਖ, ਤਾਂ ਖੁੱਲ ਕੇ ਗੱਲਬਾਤ ਜਿਹੜੀ ਆ ਉਹਨਾਂ ਵੱਲੋਂ ਕੀਤੀ ਗਈ ਆ, ਤਾਂ ਆਖਿਆ ਲਗਾਤਾਰ ਜਿਹੜੀ ਆ ਉਹ ਸੇਵਾ ਕਰਦੇ ਰਹਿਣਗੇ, ਤਾਂ ਇਸੇ ਤਰ੍ਹਾਂ ਦੇ ਨਾਲ ਪੰਜਾਬ ਦੇ ਨਾਲ ਖੜੇ ਨੇ। ਤਾਂ ਬਣੇ ਰਹੋ ਜਗਬਾਨੀ ਟੀਵੀ ਦੇ ਨਾਲ, ਤੁਹਾਡੇ ਨਾਲ ਕੱਲੀ ਕੱਲੀ ਅਪਡੇਟ ਜਿਹੜੀ ਆ ਗਰਾਊਂਡ ਜ਼ੀਰੋ ਤੋਂ ਸਾਂਝੀ ਕਰਦੇ ਰਵਾਂਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸਿੰਘ, ਜਗਬਾਨੀ ਟੀਵੀ, ਸ਼੍ਰੀ amritsar ਸਾਹਿਬ।